ਮੁਜੱਜਨਾ ਨੇ ਪਾਕਿਸਤਾਨ ਦਾ ਤਿੰਨ ਦਿਨ ਦੇ ਵਿੱਚ ਬਸ ਕਰਾਤੀ ਹੱਥ ਖੜੇ ਕਰਾਤੇ ਉਸ ਪਾਕਿਸਤਾਨ ਦੇ ਜਿਹੜਾ ਆਪਣੇ ਬਹੁਤ ਆਪਣੇ ਆਪ ਨੂੰ ਸਾਲਾ ਮਾਰਦਾ ਸੀ ਔਰ ਦੇਖੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਤਿੰਨ ਦਿਨ ਦੇ ਵਿੱਚ ਹੀ ਦਿਖਾਤਾ ਕਿ ਪਰਦੇਸ ਦੀ ਚੀਜ਼ ਹੈ ਭਾਰਤ ਨੇ ਜਿਸ ਤਰੀਕੇ ਨਾਲ ਹਿੰਦੁਸਤਾਨ ਤੇ ਇੱਕ ਵੀ ਹਿੰਦੁਸਤਾਨ ਦਾ ਜਿਹੜਾ ਬੰਬ ਗਿਆ ਵੇ ਕਿਸੇ ਆਮ ਲੋਕਾਂ ਦੇ ਨਿਰਿਆ ਪਾਕਿਸਤਾਨ ਦੇ ਜਿਹੜੇ ਆਤਵਾਦੀ ਸਨ ਜਿਹੜੇ ਉਹਨਾਂ ਨੂੰ ਤਬਾਹ ਕੀਤਾ ਮੋਦੀ ਜੀ ਨੇ ਇੱਕ ਵੀ ਸਿਵਲ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ ਔਰ ਅਸੀਂ ਨਮਨ ਕਰਨੇ ਆ ਉਹਨਾਂ ਨੂੰ ਸੈਨਿਕਾਂ ਨੂੰ ਜਿਨ੍ਹਾਂ ਨੇ ਅਬ ਦਿਨ ਰਾਤ ਕਰਕੇ ਜਿਹੜਾ ਵੀ ਆਪਰੇਸ਼ਨ ਸੰਦੂਰ ਨੂੰ ਕਾਮਯਾਬ ਬਣਾਇਆ ਦੇਖੋ ਅੱਜ ਸਾਰੇ ਲੁਧਿਆਣਾ ਵਾਸੀ ਉਹ ਆਪਣੇ ਫੌਜ ਦੇ ਜਵਾਨਾਂ ਨੂੰ ਸਮਰਪਿਤ ਹੋ ਕੇ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਣ ਦੇ ਲਈ ਇੱਕ ਤਿਰੰਗਾ ਯਾਤਰਾ ਕਰ ਰਹੇ ਨੇ ਜਿਨ੍ਹਾਂ ਨੇ ਸਾਡੇ ਦੇਸ਼ ਦਾ ਮਾਣ ਔਰ ਸਨਮਾਨ ਬਰਕਰਾਰ ਰੱਖਿਆ ਸਾਡੇ ਦੇਸ਼ ਦੇ ਮਾਨ ਸ਼ਰਮਕਾਰ ਨੂੰ ਇਸ ਢੰਗ ਨਾਲ ਵਧਾਇਆ ਵੀ ਜਿਨ੍ਹਾਂ ਲੋਕਾਂ ਨੇ ਮੇਰੇ ਦੇਸ਼ ਦੇ ਉਹਨਾਂ 26 ਸਾਡੇ ਦੇਸ਼ ਵਾਸੀਆਂ ਦੇ ਤੇ ਉਹਨਾਂ ਨੂੰ નિર્ਦੋਸ਼ ਲੋਕਾਂ ਨੂੰ ਮਾਰਿਆ ਸੀ ਨਿਹਤਿਆਂ ਨੂੰ ਮਾਰਿਆ ਸੀਗਾ ਉਹਨਾਂ ਦਾ ਬਦਲਾ ਸਾਡੇ ਫੌਜੀ ਜਵਾਨਾਂ ਨੇ ਉਹਨਾਂ ਨੂੰ ਅੰਦਰ ਵੱਢ ਕੇ ਦਿੱਤਾ ਔਰ ਉਹਦਾ ਬਦਲਾ ਲਿਆ ਅਸੀਂ ਆਪਣੇ ਉਹਨਾਂ ਫੌਜੀ ਜਵਾਨਾਂ ਨੂੰ ਨਤਮਸਤ ਕੋ ਕੇ ਉਹਨਾਂ ਨੂੰ ਇਹ ਦੱਸਣ ਦੇ ਲਈ ਅੱਜ ਲੁਧਿਆਣੇ ਦਾ ਹਰ ਵਾਸੀ ਹਰੇਕ ਸ਼ਹਿਰ ਵਾਸੀ ਉਹਨਾਂ ਦੇ ਨਾਲ ਖੜਾ ਅਸੀਂ ਅੱਜ ਇਹ ਰੰਗਾਂ ਯਾਤਰਾ ਕੱਢ ਕੇ ਉਹਨਾਂ ਨੂੰ ਨਮਨ ਕਰ ਰਹੇ ਹੋਰ ਉਹਨਾਂ ਦਾ ਅਸੀਂ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਹਰ ਦੇਸ਼ਵਾਸੀ ਨਾਲ ਖੜਾ ਔਰ ਜੇ ਉਹ ਬਾਰਡਰ ਤੇ ਲੜ ਰਹੇ ਨੇ ਤਾਂ ਹਰ ਦੇਸ਼ਵਾਸੀ ਉਹਨਾਂ ਦੇ ਨਾਲ ਸ਼ਹਿਰ ਦੇ ਵਿੱਚ ਜਿੱਥੇ ਡਿਊਟੀ ਲੱਗੂ ਬਾਰਡਰ ਤੇ ਜਿੱਥੇ ਡਿਊਟੀ ਲੱਗੂ ਉੱਥੇ ਆ ਕੇ ਨਾਲ ਆਪਣਾ ਪੂਰਾ ਯੋਗਦਾਨ ਪਾਏ ਇਹ ਸ਼ੋਭਾ ਯਾਤਰਾ ਅਸੀਂ ਕੁਮਾਰ ਮੰਡੀ 'ਚ ਕੱਢ ਰਹੇ ਹਾਂ ਇੱਥੋਂ ਸ਼ੁਰੂ ਹੋ ਕੇ ਲਗਭਗ 1.5 ਕਿਲੋਮੀਟਰ ਦਾ ਰਸਤਾ ਤੈਅ ਕਰਕੇ ਸਾਰੇ ਇਲਾਕਾ ਵਾਸੀਆਂ ਨੂੰ ਜਾਗਰੂਕ ਕਰਾਂਗੇ ਐਸੀ ਕੀ ਦੇਣਾ ਚਾਹੁੰਦੇ ਹਾਂ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਅੱਜ ਭਾਰਤ ਜਿਹੜਾ ਅੱਜ ਵਿਸ਼ਵ ਦੀ ਸ਼ਕਤੀ ਬਣ ਚੁੱਕਿਆ ਜਿਹੜਾ ਕੋਈ ਉਹਦੇ ਕਿਸੇ ਇਸ ਤੰਗ ਦੇ ਨਾਲ ਦਖਲਅੰਦਾਜ਼ੀ ਕਰੇਗਾ ਉਹਨੂੰ ਮੂੰਹ ਤੋੜ ਜਵਾਬ ਦੇਣ ਚ ਭਾਰਤ ਦੇ ਜਵਾਨ ਹਰੇਕ ਭਾਰਤ ਵਾਸੀ ਪੂਰਾ ਸક્ષਮ ਹੈ ਔਰ ਪੂਰਾ ਮੂੰਹ ਤੋੜ ਜਵਾਬ ਦੇ ਹਾਂਜੀ ਮੈਡਮ ਅੱਜ ਦੀ ਤਿਰੰਗਾ ਯਾਤਰਾ ਆਜ ਨੂੰ ਸ਼ਹੀਦਾਂ ਨੂੰ

ਸਾਡੇ ਭਾਰਤ ਵਾਸਤੇ ਬਹੁਤ ਹੀ ਗਰਵ ਦੀ ਗੱਲ ਹੈ ਕਿ ਅੱਜ ਪੂਰੀ ਦੁਨੀਆ ਦੇ ਅੰਦਰ ਭਾਰਤ ਨੂੰ ਇੱਕ ਭਾਰਤ ਦਾ ਲੋਹਾ ਮੰਨਿਆ ਗਿਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਔਰ ਦੇਸ਼ ਦੀਆਂ ਫੌਜਾਂ ਨੇ ਇਹ ਸਾਬਤ ਕਰ ਦਿੱਤਾ ਕਿ ਪੂਰੀ ਦੁਨੀਆ ਦੇ ਅੰਦਰ ਭਾਰਤ ਇੰਨੀ ਇੱਕ ਉੱ퍼 ਦੀ ਹੋ ਸ਼ਕਤੀ ਹੈ ਅਸੀਂ ਹਰ ਤਾਕਤ ਉਸ ਤਾਕਤ ਦਾ ਜਵਾਬ ਦੇਣ ਵਾਸਤੇ ਸક્ષਮ ਹੈ ਜਿਹੜਾ ਸਾਡੇ ਭਾਰਤ ਦੇ ਵਿੱਚ ਕਿਸੇ ਤਰ੍ਹਾਂ ਦੀ ਡਿਸਟਰਬੈਂਸ ਪੈਦਾ ਕਰਨ ਵਾਲੇ ਹੋਣਗੇ ਔਰ ਇਹਦੀ ਜਿੰਦਾ ਜાગਦੀ ਮਿਸਾਲ ਸੰਦੂਰ ਆਪਰੇਸ਼ਨ ਆਪਰੇਸ਼ਨ ਸੰਦੂਰ ਜਦੋਂ ਪਾਕਿਸਤਾਨ ਪ੍ਰੇਰਿਤ ਅਤਵਾਦੀਆਂ ਨੇ ਪਹਿਲਗਾਮ ਦੇ ਅੰਦਰ ਸਾਡੇ 26 ਨਾਗਰਿਕਾਂ ਦੀ ਹੱਤਿਆ ਕੀਤੀ ਉਸ ਤੋਂ ਬਾਅਦ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਸਹਾਸੀ ਕਦਮ ਚੁੱਕਿਆ ਔਰ ਸਾਡੇ ਦੇਸ਼ ਦੀਆਂ ਫੌਜਾਂ ਨੇ ਪਾਕਿਸਤਾਨ ਦੇ ਅੰਦਰ ਉਸਕੇ ਉਹਨਾਂ ਨੂੰ ਮਾਰਿਆ ਉਹਨਾਂ ਅਤਵਾਦੀਆਂ ਨੂੰ ਮਾਰਿਆ ਜਿਨ੍ਹਾਂ ਨੇ ਸਾਡੇ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਔਰ ਜਦੋਂ ਪਾਕਿਸਤਾਨ ਨੇ ਕੁਝ ਹਰਕਤ ਪੈਦਾ ਕੀਤੀ ਉਹ ਤੋਂ ਬਾਅਦ ਵੀ ਜਿਸ ਢੰਗ ਨਾਲ ਜਿਸ ਊਟ ਨੀਤੀ ਨਾਲ ਸਾਡੀ ਦੇਸ਼ ਦੀਆਂ ਸਾਡੀ ਦੇਸ਼ ਦੀ ਸਰਕਾਰ ਨੇ ਔਰ ਦੇਸ਼ ਦੀਆਂ ਫੌਜਾਂ ਨੇ ਉਹਦਾ ਜਵਾਬ ਦਿੱਤਾ ਉਹ ਕਾਬਲੇ ਤਾਰੀਫ ਹੈ ਅੱਜ ਲੁਧਿਆਣਾ ਵਿੱਚ ਉਨਾ ਵੀਰ ਜਵਾਨਾਂ ਦਾ ਜਿਨ੍ਹਾਂ ਨੇ ਸਹਾਸੀ ਕੰਮ ਕੀਤਾ ਉਹਨਾਂ ਦਾ ਮਨੋਵਲ ਬਧਾਉਣ ਵਾਸਤੇ ਇਹ ਤਿਰੰਗਾ ਯਾਤਰਾ ਕੀਤੀ ਜਾ ਰਹੀ ਹੈ ਆਪਾਂ ਸੁਖਨਾ ਸਾਹਿਬ ਵੀ ਇਸ ਪੋਸਟ ਕਰਤੀ ਲੈਣੇ ਕਹਿ ਸਕਦੇ ਹਾਂ ਹਾਂਜੀ ਸੁਖਨਾ ਸਾਹਿਬ ਜਿਹੜਾ ਅੱਜ ਦੇਖਦੇ ਆ ਰਹੇ ਪੁੱਤ ਇਹ ਨਿਸ਼ਚਿਤ ਰੂਪ ਚ ਇਹ ਸਰਕਾਰਾਂ ਦਾ ਫਰਜ਼ ਹੁੰਦਾ ਹੈ ਮੋਦੀ ਜੀ ਨੇ ਇੱਕ ਗੱਲ ਕਹੀ ਸੀ ਕਿ ਸਭ ਦਾ ਸਾਥ ਸਭ ਦਾ ਵਿਕਾਸ ਔਰ ਸਭ ਨੂੰ ਸਭ ਦੇ ਪ੍ਰਯਾਸ ਨਾਲ ਅਸੀਂ ਅੱਗੇ ਵਧਣਾ ਹੈਗਾ ਸੋ ਅੱਜ ਦੇਸ਼ ਇਕਜੁੱਟ ਇਕਜੁੱਟ ਨਜ਼ਰ ਆ ਰਿਹਾ ਔਰ ਦੇਸ਼ ਨੂੰ ਫਕਰ ਹੈ ਕਿ ਦੇਸ਼ ਦੇ ਅੰਦਰ ਇਹ ਵਰਗੇ ਪ੍ਰਧਾਨ ਮੰਤਰੀ ਨੇ ਦੇਸ਼ ਦੀਆਂ ਸક્ષਮ ਧੌਜਾਂ ਨੇ ਦੇਸ਼ ਦੇ ਅੰਦਰ ਇੱਕ ਕੀ ਕਹਿਣਾ ਚਾਹਾਂਗਾ ਅੱਜ ਦੀ ਸੁਭਾ ਯਾਤਰਾ ਕਰੀ ਹੈ ਕਿ ਜਿਹੜਾ ਪਹਿਲਗਾਮ ਚ ਕਾਂਡ ਹੋਇਆ ਸੀ ਜੋ ਸਾਡੀ ਇੰਡੀਅਨ ਆਰਮੀ ਨੇ ਜੋ ਕੰਮ ਕੀਤਾ ਜੋ ਨਰਿੰਦਰ ਮੋਦੀ ਦੀ ਸਰਕਾਰ ਨੇ ਜੋ ਇਹ ਕੰਮ ਕੀਤਾ ਜਿਹੜੀ ਇਹ ਫਤਿਹ ਕੀਤੀ ਉਹਦੇ ਅੱਜ ਸ਼ਭਾ ਯਾਤਰਾ ਕਢੀ ਤਿਰੰਗਾ ਯਾਤਰਾ ਕਢੀ ਜਾ ਰਹੀ ਹੈ ਹਾਂਜੀ ਇਹ ਆਪਣੇ ਪਹਿਲਗਾਹ ਦੇ ਕੇ उसके बाद हमारे मोदी जी ने बहुत अच्छा एक्शन लिया और ये होना नहीं चाहिए था जो पहलगाम में हुआ उसके विरुद्ध जो भी मोदी जी ने कार्रवाई की है उसकी सपोर्ट के लिए आज ये रैली निकाली जा रही है पहला हाँ जी हम सब लोग बीजेपी की टीम के पार्ट हैं तो हम बीजेपी की तरफ से आए